Kala Sanghian.com ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫੇਰ ਯੂਨਾਈਟਡ ਕੁਲੈਕਸ਼ਨ ਤੇ ਪਹੁੰਚੇ ਹਾਂ ਜੀ, ਤੇ ਯੂਨਾਈਟਡ ਕੁਲੈਕਸ਼ਨ ਦੇ ਉੱਤੇ ਇਹਨਾਂ ਦੇ ਓਨਰ ਜਗਰੂਪ ਸਿੰਘ ਰੂਪਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਨੇ ਕਿਹੜੀ ਕਿਹੜੀ ਚੀਜ਼ ਉੱਪਰ ਰੱਖੜੀਆਂ ਦਾ ਆਫਰ ਲਾਇਆ ਹੋਇਆ ਆ। ਆਜੋ ਜੀ। ਇਹ ਨੇ ਸਾਡੇ ਜੀ ਜਗਰੂਪ ਸਿੰਘ ਰੂਪਾ ਜੀ, ਨਾਲ ਭਾਬੀ ਜੀ ਬੈਠੇ ਆ, ਇਹ ਸ਼ਾਪ ਦੇ ਓਨਰ ਆ ਜੀ। ਤੇ ਹੁਣ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਭਾਜੀ ਹੁਣਾਂ ਨੇ ਤੇ ਭਾਬੀ ਹੁਣਾਂ ਨੇ ਕਿਹੜੀ ਕਿਹੜੀ ਚੀਜ਼ ਦੇ ਉੱਪਰ ਰੱਖੜੀਆਂ ਦੀ ਆਫਰ ਲਗਾਈ ਹੋਈ ਆ।
ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਆਪਾਂ ਰੱਖੜੀ ਦੇ ਉੱਤੇ 28 ਜੁਲਾਈ ਤੋਂ ਲੈ ਕੇ 20 ਅਗਸਤ ਤੱਕ 20% ਆਫ ਕੀਤਾ ਹੋਇਆ ਹਰ ਇੱਕ ਕੱਪੜੇ ਦੇ ਉੱਤੇ। ਸਾਡੇ ਕੋਲ ਬੱਚਿਆਂ ਦੀ ਵੀ ਜ਼ੀਰੋ ਸਾਈਜ਼ ਤੋਂ ਲੈ ਕੇ ਵੈਰਾਈਟੀ ਹੈਗੀ ਆ, ਜੈਂਟਸ ਦੀ ਵੀ, ਲੇਡੀਜ਼, ਹਰ ਇੱਕ ਦੇ ਉੱਪਰ 20% ਆਫ ਹੈਗਾ ਤੁਹਾਨੂੰ। ਐਂਡ ਕਾਫੀ ਸਾਰੇ ਸਾਡੇ ਕੋਲ ਸਪੈਸ਼ਲ ਗਿਫਟਸ ਵੀ ਹੈਗੇ ਤੁਹਾਡੇ ਲਈ। ਸੋ ਬੱਚਿਆਂ ਦੇ ਉੱਤੇ ਵੀ ਹਰ ਇੱਕ ਪੀਸ ਦੇ ਉੱਪਰ 20%, ਇੱਦਾਂ ਨਹੀਂ ਤੁਹਾਡੇ ਪੂਰੇ ਬਿੱਲ ਤੇ, ਹਰ ਇੱਕ ਪੀਸ ਤੇ ਤੁਹਾਨੂੰ 20% ਆਫ ਮਿਲੂਗਾ। ਤੇ ਬੱਚਿਆਂ ਦੀ ਜੀਨ, ਬੋਇਜ਼ ਦੀ, ਗਰਲਸ ਦੀ, ਜੈਂਟਸ ਦੇ ਵਿੱਚ, ਲੇਡੀਜ਼ ਵਿੱਚ, ਹਰ ਇੱਕ ਦੇ ਨਾਲ ਤੁਹਾਨੂੰ ਜਿਹੜੀ ਸਾਡੀ 200, 250, 300 ਵਾਲੀ ਟੀ-ਸ਼ਰਟ ਹੈਗੀ, ਉਹ ਬਿਲਕੁਲ ਫ੍ਰੀ ਮਿਲਣੀ ਆ ਤੁਹਾਨੂੰ ਨਾਲ। ਇਹ ਆਫਰ ਸਾਡੀ ਹੈਗੀ 28 ਜੁਲਾਈ ਤੋਂ 20 ਅਗਸਤ ਤੱਕ। ਬਾਕੀ ਸਾਡੇ ਬੱਚੇ ਤੁਹਾਨੂੰ ਦੱਸਣਗੇ।
ਲਓ ਜੀ, ਚਲੋ ਜੀ, ਹੁਣ ਆਪਾਂ ਬੱਚਿਆਂ ਦੇ ਡਿਜ਼ਾਈਨ ਦੇਖਦੇ ਹਾਂ ਜੀ। ਦਿਖਾਓ ਜੀ ਬੱਚਿਆਂ ਦੇ ਡਿਜ਼ਾਈਨ ਕਿਹੜੇ ਕਿਹੜੇ ਆ ਜੀ।
ਦੇਖੋ ਭਾਈ, ਆਹ ਡਿਜ਼ਾਈਨ ਨਿਊ ਚੱਲਦੇ ਆ ਹੁਣ, ਸ਼ਾਰਟ ਦੇ ਵਿੱਚ ਚੱਲਦੇ ਆ।
ਠੀਕ ਹੈ ਜੀ।
ਇਹਦੇ ਵਿੱਚ ਕਲਰ ਡਿਜ਼ਾਈਨ ਆਪਸ਼ਨ ਮਿਲ ਜੂਗੀ ਭਾਈ ਤੁਹਾਨੂੰ ਸਾਰਿਆਂ ਨੂੰ।
ਜੀ ਜੀ
ਬਹੁਤ ਸੋਹਣੇ ਸੂਟ ਆ ਇਹ, ਬੱਚੇ ਅੱਜ ਕੱਲ੍ਹ ਲਾਈਕ ਇਹੀ ਕਰਦੇ ਆ ਜ਼ਿਆਦਾਤਰ ਪੂਰੇ ਹਾਂਜੀ ਹਾਂਜੀ, ਇਹਦੇ ਵਿੱਚ 20% ਆਫ ਮਿਲੂਗਾ ਤੁਹਾਨੂੰ, ਹਰੇਕ ਸੂਟ ਦੇ ਵਿੱਚ ਆਫ ਮਿਲੂਗਾ ਤੁਹਾਨੂੰ।
ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਆਪਣੀ ਆਫਰ ਹੈ ਜੀ ਇਹ? ਠੀਕ ਹੈ ਜੀ। ਜੀ
ਜਿਵੇਂ ਕਿ ਤੁਹਾਨੂੰ ਪਤਾ ਬੱਚਿਆਂ ਦੀ ਪੈਂਟ ਦੇ ਨਾਲ ਵੀ ਨਾਰਮਲ ਟੀ-ਸ਼ਰਟ ਫ੍ਰੀ ਆ ਭਾਜੀ ਆਪਣੀ।
ਹਾਂਜੀ, ਟੀ-ਸ਼ਰਟ ਆਪਣੇ ਕੋਈ ਵੀ ਜਿਹੜੀ ਟੀ-ਸ਼ਰਟ ਫ੍ਰੀ ਉਹ ਵੀ ਦਿਖਾਓ ਕਿਹੜੀ ਹੈ ਜੀ, ਆਪਾਂ ਦਿਖਾਈਏ ਆਪਣੇ ਸਰੋਤਿਆਂ ਨੂੰ ਵੀ ਉਹ ਟੀ-ਸ਼ਰਟ ਨਾਲ ਫ੍ਰੀ ਹੋਊਗੀ, ਜਿਹੜੀ ਵੀ ਮਰਜ਼ੀ ਚੂਜ਼ ਕਰ ਸਕਦੇ ਆ।
ਹਾਂਜੀ ਹਾਂਜੀ, ਟੀ-ਸ਼ਰਟ ਫ੍ਰੀ ਆ। ਆਹ ਦੇਖੋ ਭਾਜੀ, ਸਾਰੀਆਂ ਟੀ-ਸ਼ਰਟਾਂ ਵਧੀਆ ਦੇ ਵਿੱਚ ਹੀ ਆ ਭਾਜੀ, ਬੈਕ ਪ੍ਰਿੰਟ।
ਬ੍ਰਾਂਡ ਟੀ-ਸ਼ਰਟ।
ਹਾਂਜੀ, ਇਹਦੇ ਵਿੱਚ ਕਲਰ ਆਪਸ਼ਨ ਡਿਜ਼ਾਈਨ ਮਿਲ ਜੂਗੇ ਭਾਜੀ, ਸਾਈਜ਼ ਆਪਸ਼ਨ ਹਾਂਜੀ ਹਾਂਜੀ ਮਿਲ ਜੂਗੇ।
ਠੀਕ ਹੈ ਜੀ। ਜੀ, ਸਾਰੇ ਡਿਜ਼ਾਈਨ ਵੱਖਰੇ ਵੱਖਰੇ ਮਿਲ ਜੂਗੇ। ਹਾਂਜੀ, ਆਹ ਵੀ ਆਫਰ ਵਾਲੀਆਂ ਟੀ-ਸ਼ਰਟ ਆ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ। ਆਹ ਜਿਹੜੀ ਫਰੋਕ ਆ ਜੀ, ਇਹ ਵੀ 20% ਆਫ ਹੈ ਜੀ। ਇਹ ਤਾਂ ਬਹੁਤ ਸੋਹਣੀ ਫਰੋਕ ਆ ਜੀ। ਹੁਣ ਛੇਤੀ ਤੋਂ ਛੇਤੀ ਆਪਾਂ ਫੇਰ ਇੱਕ ਵਾਰੀ ਆਪਣੇ ਸਰੋਤਿਆਂ ਨੂੰ ਕਹਿੰਦੇ ਛੇਤੀ ਤੋਂ ਛੇਤੀ ਸ਼ਾਪ ਤੇ ਵਿਜ਼ਿਟ ਕਰੋ ਤੇ ਰੱਖੜੀਆਂ ਦਾ ਆਫਰ ਜਿੱਦਾਂ ਵੀ ਤੁਸੀਂ 20 ਤਰੀਕ ਤੱਕ ਹੀ ਆ ਜੀ, ਤੇ ਲਓ 20% ਆਫ ਹੈ ਜੀ ਇਹ ਵੀ। ਚਲੋ ਆਪਾਂ ਅੱਗੇ ਦੇਖਦੇ ਹਾਂ ਜੀ ਜੈਂਟਸ ਬॉयਜ਼ ਦੇ ਕੱਪੜੇ, ਉਹਨਾਂ ਦੇ ਵਿੱਚ ਕੀ ਕੀ ਆ ਜੀ।
ਭਾਜੀ ਜਿਹੜੀ ਆਪਣੇ ਤੋਂ ਹੈਗੀ ਆ ਪ੍ਰੀਮੀਅਮ ਕੁਆਲਿਟੀ ਦੀ ਟੀ-ਸ਼ਰਟ ਨਾ 550 ਦੀ ਆ, ਇਹ 850 ਦੀਆਂ ਭਾਜੀ ਦੋ ਦੇਵਾਂਗੇ ਆਪਾਂ।
ਜੀ ਜੀ, ਠੀਕ ਹੈ ਜੀ। ਕਹਿਣ ਦਾ ਭਾਵ ਇੱਕ 500 ਰੁਪਏ ਦੀ ਹੈ ਜੀ, ਆਫਰ ਦੇ ਵਿੱਚ ਜੇ ਆਪਾਂ ਲਵਾਂਗੇ ਤਾਂ ਦੋ 850 ਦੀਆਂ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਇਹਦੇ ਵਿੱਚ ਭਾਜੀ ਵੱਖਰੇ ਵੱਖਰੇ ਆਰਟੀਕਲ ਮਿਲ ਜੂਗੇ।
ਠੀਕ ਹੈ ਜੀ, ਇਹਦੇ ਵਿੱਚ ਕੁਆਲਿਟੀ ਦੇਖੋ ਜੀ। ਜੀ
ਆਹ ਦੇਖੋ।
ਬਿਲਕੁਲ ਠੀਕ ਹੈ ਜੀ।
ਹਾਂਜੀ,
ਤੇ ਆਪਣੇ ਪੈਂਟਾਂ ਦੇ ਵਿੱਚ ਜੀ?
ਜੀਨ ਵੀ ਭਾਜੀ ਮਿਲ ਜੂਗੀ।
ਹਾਂਜੀ,
ਦੇਖਿਓ।
ਤੇ ਪਜਾਮੇ ਭਾਜੀ, ਪਜਾਮੇ ਕਾਰਗੋ ਤੇ ਜੀਨ ਨਾਲ ਭਾਜੀ ਆ ਆਪਣੀ ਟੀ-ਸ਼ਰਟ ਫ੍ਰੀ ਆ, ਆਫਰ ਲੱਗੀ ਹੋਈ ਆ।
ਕਾਰਗੋ। ਠੀਕ ਹੈ ਜੀ। ਜੀ।
ਐਮ ਤੋਂ ਲਾ ਕੇ 5XL ਤੱਕ ਭਾਜੀ ਟੀ-ਸ਼ਰਟ ਦੇ ਸਾਈਜ਼।
20 ਤਰੀਕ ਤੱਕ ਹੀ ਆਫਰ ਹੈ ਜੀ ਰੱਖੜੀ ਦੀ। ਜੀਨ ਲੈ ਲਓ, ਪਜਾਮਾ ਲੈ ਲਓ, ਠੀਕ ਹੈ ਜੀ, ਉਹਦੇ ਨਾਲ ਤੁਹਾਨੂੰ ਟੀ-ਸ਼ਰਟ ਫ੍ਰੀ। ਜਿਹੜੀ ਜਿਹੜੀ ਸਾਰੇ ਢੇਰ ਲੱਗਾ ਟੀ-ਸ਼ਰਟਾਂ ਦਾ, ਜਿਹੜੀ ਪਸੰਦ ਆਉਂਦੀ ਆ ਲੈ ਜਾਓ।
ਹਰੇਕ ਤਰ੍ਹਾਂ ਦਾ ਭਾਜੀ ਸਟੱਫ ਮਿਲ ਜੂਗਾ ਪਜਾਮਿਆਂ ਤੱਕ।
ਜੀ। ਸਾਰੇ
ਜੀਨ ਵੀ ਭਾਜੀ 28 ਤੋਂ ਲੱਗ ਕੇ 40 ਤੱਕ ਸਾਈਜ਼ ਮਿਲ ਜਾਣਗੇ ਆਪਣੇ ਤੋਂ।
ਠੀਕ ਹੈ ਜੀ।
ਮੈਂ ਦੇਖਿਓ,
ਇਹ ਕਿੰਨੇ ਸਾਈਜ਼ ਦੀ ਹੋਗੀ ਜੀ?
ਇਹ 28 ਆ ਭਾਜੀ।
28 ਹੈ, ਠੀਕ ਹੈ ਜੀ।
ਵੱਡੇ ਸਾਈਜ਼ ਵੀ ਜੀਨ ਦੇ ਮਿਲ ਜਾਣਗੇ।
ਜੀ, ਬਿਗ ਸਾਈਜ਼ ਹੋ ਗਿਆ ਵੱਡੇ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂ, ਬਾਂਹ ਵੀ ਭਾਜੀ ਸ਼ਰਟ ਮਿਲ ਜੂਗੀ।
ਠੀਕ ਹੈ ਜੀ।
ਹਰੇਕ ਤਰ੍ਹਾਂ ਦਾ ਭਾਜੀ ਸਟੱਫ ਹੈਗਾ ਆਪਣੇ ਤੋਂ।
ਜੀ ਜੀ।
ਦੇਖਿਓ ਭਾਜੀ।
ਠੀਕ ਹੈ ਜੀ।
ਹਾਂਜੀ, ਹੋਰ ਇਸ ਤੋਂ ਇਲਾਵਾ ਭਾਜੀ ਕੈਪਰੀਆਂ ਵਧੀਆ 'ਚ।
ਜੀ।
ਹਾਂਜੀ, ਅਲੱਗ-ਅਲੱਗ ਸਟੱਫ ਭਾਜੀ ਮਿਲ ਜਾਣਗੇ ਕਾਟਨ 'ਚ।
ਜੀ।
ਦੇਖਿਓ।
ਠੀਕ ਹੈ ਜੀ।
ਸਾਡੇ ਕੋਲ ਸਰ ਫਰੋਕ ਵੀ ਹੈ। 950 ਦੀ ਜਿਹੜੀ ਫਰੋਕ ਆ, ਉਹਦੇ ਨਾਲ ਲੈਗੀ ਫ੍ਰੀ ਹੈ।
ਠੀਕ ਹੈ।
ਫਰੋਕ ਦੇ ਵਿੱਚ ਬਹੁਤ ਸਾਰੀ ਕੁਆਲਿਟੀਜ਼ ਹੈਗੀਆਂ ਵਾ। ਕਲਰ ਵੀ ਤੁਹਾਨੂੰ ਬਹੁਤ ਮਿਲ ਜਾਣੇ ਇਹਦੇ ਵਿੱਚ। ਬਹੁਤ ਤਰ੍ਹਾਂ ਦੇ ਕਲਰ ਹੈਗੇ ਆ, ਡਿਜ਼ਾਈਨ ਵੀ ਅਲੱਗ-ਅਲੱਗ ਹੈਗੇ ਆ ਫਰੋਕ ਦੇ ਵਿੱਚ। ਥਰੈਡ ਵਰਕ 'ਚ ਵੀ ਫਰੋਕ ਮਿਲ ਜੂਗੀ ਤੁਹਾਨੂੰ, ਰਿੰਕਲ ਕਾਟਨ 'ਚ ਵੀ ਮਿਲ ਜੂਗੀ। ਬਹੁਤ ਆਰਟੀਕਲ ਹੈਗੇ ਫਰੋਕ ਦੇ ਵਿੱਚ। ਐਮ ਤੋਂ ਲੈ ਕੇ XXL, 3XL ਤੱਕ ਫਰੋਕ 'ਚ ਸਾਰੇ ਸਾਈਜ਼ ਹੈਗੇ ਆ। ਆਹ ਕੋਟ ਸੈੱਟ ਵੀ ਹੈਗੇ ਸਾਡੇ ਕੋਲ, ਟੀ-ਸ਼ਰਟ ਦੇ ਨਾਲ ਲੋਅਰ ਵਾਲੇ ਵੀ ਹੈਗੇ ਆ। ਜਿਹੜਾ ਕੋਟ ਸੈੱਟ ਆ 1250 ਦਾ, ਇਹ ਅਸੀਂ ਆਫਰ 'ਤੇ 900 ਦਾ ਲਾਇਆ ਹੋਇਆ। ਸਾਰਿਆਂ ਦਾ ਸੇਮ ਪ੍ਰਾਈਜ਼ ਆ, ਅਸੀਂ ਆਫਰ 'ਤੇ ਸਿਰਫ 900 ਦਾ ਲਾਇਆ ਹੋਇਆ। 1250 ਕੋਟ ਸੈੱਟ ਦਾ ਪ੍ਰਾਈਜ਼ ਆ।
ਠੀਕ ਹੈ ਜੀ।
ਡੈਨਿਮ ਦੇ ਵਿੱਚ ਵੀ ਕੋਟ ਸੈੱਟ ਹੈਗੇ ਆ ਆਪਣੇ ਕੋਲ। ਇਹਦੇ ਵਿੱਚ ਤੁਹਾਨੂੰ ਬਲੈਕ ਤੇ ਵਾਈਟ ਕਲਰ ਮਿਲ ਜੂਗਾ। ਡਰੈਸ ਵੀ ਹੈਗੀ ਆ ਡੈਨਿਮ 'ਚ। ਸੂਟ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਤੇ ਅਲੱਗ-ਅਲੱਗ ਕਲਰ ਮਿਲ ਜੂਗੇ with palazzo and dupatta. Suit 'ਤੇ 20% ਆਫ ਹੈ ਸਾਰਿਆਂ 'ਤੇ। ਇਹ ਸਾਰੇ ਸਾਈਜ਼ ਹੈਗੇ ਆ ਸਾਡੇ ਕੋਲ। ਫੁੱਲ ਸਾਈਜ਼ ਦੁਪੱਟਾ ਵਾ ਜੀ, ਕਾਟਨ ਦਾ ਦੁਪੱਟਾ ਨਾਲ। ਆ ਥੋੜ੍ਹੇ ਹਾਈ ਰੇਂਜ ਵਾਲੇ ਸੂਟ ਆ ਜਾਂਦੇ ਫਿਰ, ਇਹਨਾਂ 'ਚ ਵੀ ਅਲੱਗ-ਅਲੱਗ ਕੁਆਲਿਟੀ ਦੇ ਸੂਟ ਹੈਗੇ ਆ। ਇਹਨਾਂ 'ਤੇ ਵੀ ਆਫਰ ਲੱਗੀ ਹੋਈ ਆ 20% ਫੈਂਸੀ ਸੂਟ 'ਤੇ। ਫੁੱਲ ਸਾਈਜ਼ ਦਾ ਦੁਪੱਟਾ ਇਹਦੇ ਨਾਲ।
ਇਹਨਾਂ ਜਾਰਜਟ ਦਾ ਦੁਪੱਟਾ ਮਿਲ ਜਾਊਗਾ।
ਠੀਕ।
ਜਿਹੜੇ ਸਾਡੇ ਕੋਲ ਨਾਈਟ ਸੂਟ ਇਸ ਟਾਈਮ 750 ਦੇ ਆ, ਆਫਰ ਦੇ ਵਿੱਚ ਅਸੀਂ 500 ਦਾ ਨਾਈਟ ਸੂਟ ਲਾਇਆ ਹੋਇਆ। ਸਾਰੇ ਸਾਈਜ਼ ਹੈਗੇ ਇਹਦੇ ਵਿੱਚ, M to 5XL ਤੱਕ ਸਾਈਜ਼ ਆ ਸਾਡੇ ਕੋਲ। ਕਾਟਨ ਦੇ ਵਿੱਚ ਤੁਹਾਨੂੰ ਨਾਈਟ ਸੂਟ 'ਚ 8XL ਤੱਕ ਸਾਈਜ਼ ਮਿਲ ਜੂਗਾ। ਅਲੱਗ-ਅਲੱਗ ਕਲਰ, ਡਿਜ਼ਾਈਨ ਵੀ ਅਲੱਗ-ਅਲੱਗ ਆ ਜੂਗੇ। ਬਟਨ ਵਾਲੇ 'ਚ ਛੋਟੇ ਸਾਈਜ਼ ਤੁਹਾਨੂੰ XXL ਤੱਕ ਮਿਲ ਜੂਗੇ। 5000 ਦੇ ਬਿੱਲ ਦੇ ਨਾਲ ਤੁਹਾਨੂੰ ਡਿਸਕਾਊਂਟ ਹੋ ਕੇ ਵੀ ਸਪੈਸ਼ਲ ਗਿਫਟ ਮਿਲੂਗਾ ਸਾਡੇ ਕੋਲੋਂ।
ਹਾਂਜੀ, ਸਾਰੇ ਜਣੇ ਤੁਸੀਂ 28 ਜੁਲਾਈ ਤੋਂ ਲੈ ਕੇ 20 ਅਗਸਤ ਤੱਕ ਹਰੇਕ ਚੀਜ਼ ਤੇ 20% ਆਫ ਦਾ ਲਾਭ ਲੈ ਸਕਦੇ ਆ। ਹਰ ਇੱਕ ਚੀਜ਼ ਦੇ ਉੱਤੇ ਤੁਹਾਨੂੰ ਆਫਰ ਮਿਲੂਗੀ। 20% ਤਾਂ ਹੈਗੇ ਹੈਗੇ, ਅਗਰ ਤੁਸੀਂ 5000 ਦਾ ਬਿੱਲ ਤੁਹਾਡਾ ਬਣਦਾ ਹੈ, ਉਸ ਦੇ ਉੱਤੇ ਐਕਸਟਰਾ ਤੁਹਾਨੂੰ ਸਪੈਸ਼ਲ ਗਿਫਟ ਵੀ ਜ਼ਰੂਰ ਮਿਲੂਗਾ। ਸਾਡੀਆਂ ਕੁੜੀਆਂ ਵਾਸਤੇ, ਧੀਆਂ ਵਾਸਤੇ ਰੱਖੜੀ ਤੇ ਸਪੈਸ਼ਲ ਆਫਰ ਲਗਾਈ ਹੋਈ ਹੈ ਅਸੀਂ। Thank you so much. Visit ਜ਼ਰੂਰ ਕਰੋ ਯੂਨਾਈਟਡ ਕੁਲੈਕਸ਼ਨ।